ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਪ੍ਰੈਸ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਮਾਨਯੋਗ ਪ੍ਰੈਸ ਵੀਰ ਭਰਾ ਜੀ। ਰਾਤੀ ਵੀਡੀਓ ਪਾਈ ਸੀ ਆਪਾਂ, ਉਹ ਕੂੜੇ ਦੇ ਖਿਲਾਫ ਪਾਈ ਸੀ। ਸਾਡੀ ਘਰ ਦੇ ਅੱਗੇ, ਦੁਕਾਨ ਦੇ ਅੱਗੇ ਕੂੜਾ ਲੱਗਦਾ ਪਿਆ ਸਰ। ਇਸ ਵੇਲੇ ਵੀ ਮੈਂ ਤੁਹਾਨੂੰ ਦਿਖਾ ਦੇਣਾ ਵੀਡੀਓ ਸਰ। ਤੇ ਰਾਤੀ 103 ਬੁਖਾਰ ਸੀ ਸਰ ਮੈਨੂੰ, 103 ਬੁਖਾਰ ਫੀਵਰ ਦੇ ਵਿੱਚ ਸਰ। ਮੈਂ ਤੇ ਮੇਰੇ ਪਾਪਾ ਨੇ ਸਰ, ਤੁਸੀਂ ਮੇਰੀ ਵਾਇਸ ਵੇਖ ਹੀ ਲਈ ਹੋਣੀ ਹੈ, ਆਵਾਜ਼ ਮੇਰੀ। 103 ਬੁਖਾਰ ਸੀ। ਮੈਂ ਤੇ ਮੇਰੇ ਪਾਪਾ ਨੇ, ਜੋ ਕਿ ਗੈਸਟ੍ਰੋ ਅਫਸਰ ਰਿਟਾਇਰ ਨੇ, ਇਹਨਾਂ ਦੋਵਾਂ ਨੇ ਆਪਾਂ ਕਹੀ ਫੜੀ, ਗਲੀ ਸੜੀ ਮੱਛੀ, ਫਰੂਟ ਸਾਰਾ ਚੁੱਕ ਕੇ ਪਰੇ ਕੀਤਾ। ਬਹੁਤ ਹੀ ਮਾੜਾ ਹਾਲ ਆ। ਬਹੁਤ ਵਾਰੀ ਅਸੀਂ ਕਮੇਟੀ ਘਰ ਨਗਰ ਕੌਂਸਲ ਨੂੰ ਵੀ ਆਖਿਆ ਵਾ, ਅਸੀਂ ਇੱਕ ਦੋ ਵਾਰੀ ਏਡੀਸੀ ਸਾਹਿਬ ਨੂੰ ਵੀ ਮਿਲੇ ਆ। ਇੱਕ ਦੋ ਦਿਨ ਸਰ ਅਸਰ ਹੁੰਦਾ ਸੀ, ਬਾਅਦ ਚ ਮੁੜ ਕੇ ਉਹੀ ਕੰਮ ਲਾਗੀ। ਦੁਕਾਨਾਂ ਵਾਲੇ ਕੂੜਾ ਕਰਕਟ, ਵੇਸਟੇਜ, ਮੀਟ ਮੱਛੀ ਦੀ ਵੇਸਟੇਜ, ਗਲੀ ਸੜੀ, ਗਲਾ ਸੜਾ ਫਰੂਟਸ ਲੋਕੀ ਦੂਰੋਂ ਦੂਰੋਂ ਆ ਕੇ ਸੁੱਟਦੇ ਇੱਥੇ ਆ ਕੇ, ਦੂਰੋਂ ਦੂਰੋਂ ਆ ਕੇ। ਤੇ ਬੜੀ ਵਾਰ ਰੋਕਿਆ ਪਰ ਨਹੀਂ ਰੁਕਦੇ। ਫਿਰ ਲੜਾਈ ਝਗੜੇ ਵਾਲਾ ਮਾਹੌਲ ਉਹ ਅਸੀਂ ਕਰਦੇ ਨਹੀਂ ਹੈਗੇ ਸਰ। ਆਪਾਂ ਅਸੀਂ ਬਹੁਤ ਪੜ੍ਹੇ ਲਿਖੇ ਹੈਗੇ ਆ, ਬੀਟੈਕ ਐਮਟੈਕ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਯੂਐਨਡੀ ਤੋਂ, ਤੇ ਮੇਰੇ ਫਾਦਰ ਸਾਹਿਬ ਐਸਡੀਓ ਸੇ ਰਿਟਾਇਰ ਨੇ, ਗੈਸਟ੍ਰੋ ਅਫਸਰ। ਤੇ ਇਸ ਬਾਰੇ ਅਸੀਂ ਰਾਤੀ ਵੀਡੀਓ ਪਾਈ ਸੀ ਤੇ ਇਸ ਲਈ ਮੈਂ ਆਪਣਾ ਸਪਸ਼ਟੀਕਰਨ ਦੇ ਰਿਹਾ ਤੇ ਬਾਕੀ ਤੁਹਾਨੂੰ ਦੂਸਰੀ ਵੀਡੀਓ ਵੀ ਸੈਂਡ ਕਰ ਰਹੇ ਹਾਂ ਆਪਾਂ।